Guru Tegh Bahadur Ji ਨੇ ਜਦੋਂ ਸ਼ਰਾਬੀ ਨੂੰ ਸਾਧੂ ਬਣਾ ਦਿੱਤਾ। ਸਤਿ ਸ੍ਰੀ ਅਕਾਲ ਸੰਗਤ ਜੀ, ਸਾਡੇ ਨਾਲ ਜੁੜੋ ਇੱਕ ਅਜਿਹੀ ਸੱਚੀ ਅਤੇ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਵਿੱਚ, ਜਿਸ ਵਿੱਚ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਅਨੋਖੀ ਕਿਰਪਾ ਨਾਲ ਇੱਕ ਸ਼ਰਾਬੀ ਦੇ ਜੀਵਨ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਅਤੇ ਉਸ ਨੂੰ ਸਾਧੂ ਬਣਾ ਦਿੱਤਾ। ਤੁਸੀਂ ਸੋਚ ਰਹੇ ਹੋਗੇ, ਅਜਿਹਾ ਕਿਵੇਂ ਸੰਭਵ ਹੈ? ਆਓ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਉਸ ਸਮੇਂ ਵਿੱਚ ਜਦੋਂ ਇਹ ਅਦਭੁਤ ਘਟਨਾ ਵਾਪਰੀ। ਸਮਾਂ ਸੀ ਸਤਾਰ੍ਹਵੀਂ ਸਦੀ ਦਾ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਸਿੱਖ ਪੰਥ ਦੇ ਨੌਵੇਂ ਗੁਰੂ ਸਨ। ਉਹ ਨਾ ਸਿਰਫ ਇੱਕ ਮਹਾਨ ਯੋਧਾ ਸਨ, ਸਗੋਂ ਇੱਕ ਅਧਿਆਤਮਕ ਸੰਤ ਵੀ ਸਨ, ਜਿਨ੍ਹਾਂ ਦੀ ਬਾਣੀ ਅਤੇ ਸਿੱਖਿਆਵਾਂ ਨੇ ਲੱਖਾਂ ਲੋਕਾਂ ਦੇ ਜੀਵਨ ਨੂੰ ਰੌਸ਼ਨ ਕੀਤਾ। ਗੁਰੂ ਜੀ ਦਾ ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਅੰਮ੍ਰਿਤਸਰ ਵਿੱਚ ਹੋਇਆ ਸੀ ਅਤੇ ਉਹਨਾਂ ਦਾ ਬਚਪਨ ਦਾ ਨਾਂ ਸੀ ਤਿਆਗ ਮੱਲ। ਉਹਨਾਂ ਦੀ ਬਹਾਦਰੀ ਅਤੇ ਤਲਵਾਰਬਾਜ਼ੀ ਦੀ ਕੁਸ਼ਲਤਾ ਕਾਰਨ ਹੀ ਉਹਨਾਂ ਦਾ ਨਾਂ ਤੇਗ ਬਹਾਦਰ ਰੱਖਿਆ ਗਿਆ, ਜਿਸ ਦਾ ਅਰਥ ਹੈ ਤਲਵਾਰ ਦਾ ਮਾਹਿਰ। ਗੁਰੂ ਜੀ ਨੇ ਆਪਣੀ ਜ਼ਿੰਦਗੀ ਵਿੱਚ ਅਨੇਕਾਂ ਯਾਤਰਾਵਾਂ ਕੀਤੀਆਂ ਅਤੇ ਲੋਕਾਂ ਨੂੰ ਸੱਤਿਆ ਦੇ ਮਾਰਗ ਤੇ ਚੱਲਣ ਦੀ ਪ੍ਰੇਰਨਾ ਦਿੱਤੀ। ਉਹਨਾਂ ਦੀਆਂ ਇੱਕ ਸੌ ਪੰਦਰਾਂ ਬਾਣੀਆਂ ਅਤੇ ਸਤਵੰਜਾ ਸ਼ਬਦ ਸ੍ਰੀ Guru Granth Sahib Ji ਵਿੱਚ ਸ਼ਾਮਲ ਹਨ, ਜੋ ਅੱਜ ਵੀ ਸਾਨੂੰ ਜੀਵਨ ਜੀਉਣ ਦਾ ਸਹੀ ਰਾਹ ਦਿਖਾਉਂਦੀਆਂ ਹਨ। ਗੁਰੂ ਜੀ ਦੀ ਜੀਵਨੀ ਵਿੱਚ ਅਨੇਕਾਂ ਅਜਿਹੀਆਂ ਘਟਨਾਵਾਂ ਹਨ, ਜਿਨ੍ਹਾਂ ਨੇ ਲੋਕਾਂ ਦੇ ਦਿਲਾਂ ਤੇ ਅਮਿੱਟ ਛਾਪ ਛੱਡੀ। ਪਰ ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਘਟਨਾ ਦੀ, ਜਿਸ ਵਿੱਚ ਗੁਰੂ ਜੀ ਨੇ ਇੱਕ ਸ਼ਰਾਬੀ ਦੇ ਜੀਵਨ ਨੂੰ ਸੰਵਾਰਿਆ ਅਤੇ ਉਸ ਨੂੰ ਸਾਧੂ ਬਣਾ ਦਿੱਤਾ। ਇਹ ਕਹਾਣੀ ਸਾਨੂੰ ਸਿੱਖ ਸਕਦੀ ਹੈ ਕਿ ਗੁਰੂ ਦੀ ਕਿਰਪਾ ਨਾਲ ਕੋਈ ਵੀ ਅਸੰਭਵ ਕੰਮ ਸੰਭਵ ਹੋ ਸਕਦਾ ਹੈ। ਇਹ ਘਟਨਾ ਉਸ ਸਮੇਂ ਦੀ ਹੈ ਜਦੋਂ ਗੁਰੂ ਜੀ ਆਪਣੀਆਂ ਯਾਤਰਾਵਾਂ ਦੌਰਾਨ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਪਹੁੰਚੇ। ਉਸ ਪਿੰਡ ਦਾ ਨਾਂ ਸੀ ਮਾਨਕਪੁਰ, ਜੋ ਅੱਜ ਦੇ ਸਮੇਂ ਵਿੱਚ ਕੁਰੂਕਸ਼ੇਤਰ ਦੇ ਨੇੜੇ ਸਥਿਤ ਹੈ। ਇਸ ਪਿੰਡ ਵਿੱਚ ਇੱਕ ਵਿਅਕਤੀ ਰਹਿੰਦਾ ਸੀ, ਜਿਸ ਦਾ ਨਾਂ ਸੀ ਮਲੂਕ ਦਾਸ। ਮਲੂਕ ਦਾਸ ਇੱਕ ਸ਼ਰਾਬੀ ਸੀ, ਜਿਸ ਦੀ ਜ਼ਿੰਦਗੀ ਸ਼ਰਾਬ ਦੀਆਂ ਬੋਤਲਾਂ ਅਤੇ ਨਸ਼ੇ ਦੀ ਲਤ ਵਿੱਚ ਡੁੱਬੀ ਹੋਈ ਸੀ। ਉਸ ਦੀ ਹਾਲਤ ਅਜਿਹੀ ਸੀ ਕਿ ਪਿੰਡ ਦੇ ਲੋਕ ਉਸ ਨੂੰ ਨਫ਼ਰਤ ਦੀ ਨਜ਼ਰ ਨਾਲ ਦੇਖਦੇ ਸਨ। ਉਸ ਦੀ ਪਤਨੀ ਅਤੇ ਬੱਚੇ ਵੀ ਉਸ ਦੇ ਵਿਵਹਾਰ ਤੋਂ ਤੰਗ ਆ ਚੁੱਕੇ ਸਨ। ਮਲੂਕ ਦਾਸ ਦੀ ਜ਼ਿੰਦਗੀ ਅਜਿਹੀ ਸੀ ਜਿਵੇਂ ਉਹ ਹਨੇਰੇ ਦੇ ਗਹਿਰੇ ਖੱਡ ਵਿੱਚ ਡੁੱਬਿਆ ਹੋਇਆ ਸੀ, ਜਿੱਥੋਂ ਨਿਕਲਣ ਦੀ ਕੋਈ ਉਮੀਦ ਨਹੀਂ ਸੀ। ਮਲੂਕ ਦਾਸ ਦੀ ਰੋਜ਼ਾਨਾ ਦੀ ਰੂਟੀਨ ਸੀ ਸਵੇਰੇ ਉੱਠਣਾ, ਸ਼ਰਾਬ ਪੀਣੀ, ਪਿੰਡ ਵਿੱਚ ਲੋਕਾਂ ਨਾਲ ਝਗੜਾ ਕਰਨਾ ਅਤੇ ਫਿਰ ਰਾਤ ਨੂੰ ਨਸ਼ੇ ਵਿੱਚ ਡੁੱਬ ਕੇ ਸੌਣਾ। ਪਿੰਡ ਵਾਲਿਆਂ ਨੇ ਉਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮਲੂਕ ਦਾਸ ਦੀ ਲਤ ਅਜਿਹੀ ਸੀ ਕਿ ਉਹ ਕਿਸੇ ਦੀ ਵੀ ਨਹੀਂ ਸੁਣਦਾ ਸੀ। ਉਸ ਦੇ ਪਰਿਵਾਰ ਨੇ ਵੀ ਹੁਣ ਉਮੀਦ ਛੱਡ ਦਿੱਤੀ ਸੀ। ਪਰ ਸੰਗਤ ਜੀ, ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਤਾਂ ਸਭ ਕੁਝ ਸੰਭਵ ਹੋ ਜਾਂਦਾ ਹੈ।
ਇੱਕ ਦਿਨ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਾਨਕਪੁਰ ਪਿੰਡ ਵਿੱਚ ਪਹੁੰਚੇ, ਤਾਂ ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਲੋਕ ਗੁਰੂ ਜੀ ਦੇ ਦਰਸ਼ਨ ਕਰਨ ਲਈ ਉਤਸੁਕ ਸਨ। ਗੁਰੂ ਜੀ ਨੇ ਪਿੰਡ ਦੇ ਇੱਕ ਚੌਂਕ ਵਿੱਚ ਆਪਣਾ ਡੇਰਾ ਲਾਇਆ ਅਤੇ ਲੋਕਾਂ ਨੂੰ ਸਤਿਆ ਦਾ ਮਾਰਗ ਦੱਸਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਬਾਣੀ ਵਿੱਚ ਅਜਿਹੀ ਸ਼ਕਤੀ ਸੀ ਕਿ ਸੁਣਨ ਵਾਲੇ ਦਾ ਦਿਲ ਇੱਕਦਮ ਸ਼ਾਂਤ ਹੋ ਜਾਂਦਾ ਸੀ। ਗੁਰੂ ਜੀ ਦੀਆਂ ਸਿੱਖਿਆਵਾਂ ਵਿੱਚ ਸਮਰਸਤਾ, ਸਹਿਜਤਾ ਅਤੇ ਇੱਕ ਅਜਿਹੀ ਸਾਦਗੀ ਸੀ ਜੋ ਹਰ ਕਿਸੇ ਨੂੰ ਆਪਣੇ ਵੱਲ ਖਿੱਚ ਲੈਂਦੀ ਸੀ। ਮਲੂਕ ਦਾਸ ਨੂੰ ਵੀ ਇਸ ਗੱਲ ਦੀ ਖਬਰ ਮਿਲੀ ਕਿ ਗੁਰੂ ਜੀ ਪਿੰਡ ਵਿੱਚ ਆਏ ਹਨ। ਪਰ ਉਸ ਦੀ ਮਨੋਸਥਿਤੀ ਅਜਿਹੀ ਸੀ ਕਿ ਉਸਨੇ ਸੋਚਿਆ, ਮੈਂ ਇੱਕ ਸ਼ਰਾਬੀ ਹਾਂ, ਮੇਰੇ ਵਰਗੇ ਪਾਪੀ ਨੂੰ ਗੁਰੂ ਜੀ ਕੀ ਮਿਲਣਗੇ? ਉਸਨੇ ਆਪਣੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਮਹਿਸੂਸ ਕੀਤੀ, ਪਰ ਫਿਰ ਵੀ ਉਹ ਗੁਰੂ ਜੀ ਦੇ ਦਰਸ਼ਨ ਕਰਨ ਲਈ ਚੌਂਕ ਵਿੱਚ ਪਹੁੰਚ ਗਿਆ। ਜਦੋਂ ਮਲੂਕ ਦਾਸ ਚੌਂਕ ਵਿੱਚ ਪਹੁੰਚਿਆ, ਤਾਂ ਉਹ ਸ਼ਰਾਬ ਦੇ ਨਸ਼ੇ ਵਿੱਚ ਡੁੱਬਿਆ ਹੋਇਆ ਸੀ। ਉਸ ਦੇ ਕੱਪੜੇ ਗੰਦੇ ਸਨ, ਵਾਲ ਅਸਤ ਵਿਅਸਤ ਸਨ ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਉਦਾਸੀ ਸੀ। ਪਿੰਡ ਵਾਲਿਆਂ ਨੇ ਉਸ ਨੂੰ ਦੇਖ ਕੇ ਮੂੰਹ ਬਣਾਉਣੇ ਸ਼ੁਰੂ ਕਰ ਦਿੱਤੇ। ਕੁਝ ਨੇ ਤਾਂ ਉਸ ਨੂੰ ਉੱਥੋਂ ਚੱਲੇ ਜਾਣ ਲਈ ਵੀ ਕਿਹਾ, ਪਰ ਗੁਰੂ ਜੀ ਦੀ ਨਜ਼ਰ ਮਲੂਕ ਦਾਸ ਤੇ ਪਈ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਵੇਂ ਉਹ ਮਲੂਕ ਦਾਸ ਦੇ ਦਿਲ ਦੀ ਗਹਿਰਾਈ ਨੂੰ ਦੇਖ ਰਹੇ ਹੋਣ। ਗੁਰੂ ਜੀ ਨੇ ਮਲੂਕ ਦਾਸ ਨੂੰ ਆਪਣੇ ਨੇੜੇ ਬੁਲਾਇਆ। ਸੰਗਤ ਹੈਰਾਨ ਸੀ। ਲੋਕ ਸੋਚਣ ਲੱਗੇ, ਇਸ ਸ਼ਰਾਬੀ ਨੂੰ ਗੁਰੂ ਜੀ ਨੇੜੇ ਕਿਉਂ ਬੁਲਾਇਆ? ਮਲੂਕ ਦਾਸ ਡਰਦਾ ਡਰਦਾ ਗੁਰੂ ਜੀ ਦੇ ਸਾਹਮਣੇ ਆਇਆ। ਉਸ ਦੀਆਂ ਅੱਖਾਂ ਝੁਕੀਆਂ ਹੋਈਆਂ ਸਨ ਅਤੇ ਉਸ ਨੂੰ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਗੁਰੂ ਜੀ ਨੇ ਉਸ ਨੂੰ ਪੁੱਛਿਆ, ਮਲੂਕ ਦਾਸ, ਤੂੰ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਕਿਉਂ ਬਰਬਾਦ ਕਰ ਰਿਹਾ ਹੈ? ਤੇਰੇ ਅੰਦਰ ਵੀ ਉਹੀ ਪਰਮਾਤਮਾ ਦਾ ਜੋਤ ਹੈ ਜੋ ਸਭ ਵਿੱਚ ਹੈ, ਫਿਰ ਤੂੰ ਇਸ ਜੋਤ ਨੂੰ ਸ਼ਰਾਬ ਦੇ ਨਸ਼ੇ ਵਿੱਚ ਕਿਉਂ ਡੁਬੋ ਰਿਹਾ ਹੈ? ਮਲੂਕ ਦਾਸ ਦੇ ਦਿਲ ਵਿੱਚ ਇਹ ਸ਼ਬਦ ਸਿੱਧੇ ਜਾ ਕੇ ਵੱਜੇ। ਉਸਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਕੋਈ ਉਸ ਨੂੰ ਸਿਰਫ ਇੱਕ ਸ਼ਰਾਬੀ ਦੇ ਰੂਪ ਵਿੱਚ ਨਹੀਂ, ਸਗੋਂ ਇੱਕ ਮਨੁੱਖ ਦੇ ਰੂਪ ਵਿੱਚ ਦੇਖ ਰਿਹਾ ਹੈ। ਉਸਨੇ ਝਿਜਕਦੇ ਹੋਏ ਕਿਹਾ, ਗੁਰੂ ਜੀ, ਮੈਂ ਇੱਕ ਪਾਪੀ ਹਾਂ, ਮੇਰੀ ਜ਼ਿੰਦਗੀ ਵਿੱਚ ਕੁਝ ਵੀ ਚੰਗਾ ਨਹੀਂ ਬਚਿਆ। ਮੈਂ ਸ਼ਰਾਬ ਦੀ ਲਤ ਵਿੱਚ ਇੰਨਾ ਡੁੱਬ ਗਿਆ ਹਾਂ ਕਿ ਹੁਣ ਮੈਨੂੰ ਕੋਈ ਰਾਹ ਨਹੀਂ ਦਿਸਦਾ। ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਮਲੂਕ ਦਾਸ, ਜ਼ਿੰਦਗੀ ਇੱਕ ਸੁਪਨੇ ਵਾਂਗ ਹੈ। ਜਿਵੇਂ ਸੁਪਨੇ ਵਿੱਚ ਸਭ ਕੁਝ ਅਸਥਾਈ ਹੁੰਦਾ ਹੈ, ਉਸੇ ਤਰ੍ਹਾਂ ਇਸ ਸੰਸਾਰ ਦੀਆਂ ਖੁਸ਼ੀਆਂ ਅਤੇ ਦੁੱਖ ਵੀ ਅਸਥਾਈ ਹਨ।
ਤੂੰ ਸ਼ਰਾਬ ਵਿੱਚ ਸੁੱਖ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਸੱਚਾ ਸੁੱਖ ਤਾਂ ਪਰਮਾਤਮਾ ਦੀ ਭਗਤੀ ਵਿੱਚ ਹੈ। ਜੇ ਤੂੰ ਆਪਣੇ ਮਨ ਨੂੰ ਸ਼ੁੱਧ ਕਰੇ, ਆਪਣੇ ਕਰਮਾਂ ਨੂੰ ਸੁਧਾਰੇ, ਤਾਂ ਤੂੰ ਵੀ ਉਹੀ ਜੋਤ ਬਣ ਸਕਦਾ ਹੈ ਜੋ ਸੰਤਾਂ ਦੇ ਦਿਲਾਂ ਵਿੱਚ ਚਮਕਦੀ ਹੈ। ਗੁਰੂ ਜੀ ਦੇ ਇਹ ਸ਼ਬਦ ਮਲੂਕ ਦਾਸ ਦੇ ਦਿਲ ਵਿੱਚ ਡੂੰਘੇ ਉਤਰ ਗਏ। ਉਸਨੇ ਪੁੱਛਿਆ, ਗੁਰੂ ਜੀ, ਮੈਂ ਇੱਕ ਸ਼ਰਾਬੀ ਹਾਂ, ਮੇਰੇ ਵਰਗੇ ਪਾਪੀ ਨੂੰ ਮੁਕਤੀ ਕਿਵੇਂ ਮਿਲ ਸਕਦੀ ਹੈ? ਗੁਰੂ ਜੀ ਨੇ ਕਿਹਾ, ਮਨੁੱਖ ਦੀ ਸਭ ਤੋਂ ਵੱਡੀ ਕਮਜ਼ੋਰੀ ਉਸ ਦੀ ਸੋਚ ਹੁੰਦੀ ਹੈ। ਜੇ ਤੂੰ ਸੋਚ ਲਵੇਂ ਕਿ ਤੂੰ ਪਾਪੀ ਹੈ, ਤਾਂ ਤੂੰ ਪਾਪੀ ਹੀ ਰਹੇਗਾ। ਪਰ ਜੇ ਤੂੰ ਆਪਣੇ ਅੰਦਰ ਪਰਮਾਤਮਾ ਦੀ ਜੋਤ ਨੂੰ ਪਛਾਣ ਲਵੇ, ਤਾਂ ਤੂੰ ਸੰਤ ਬਣ ਸਕਦਾ ਹੈ। ਸ਼ਰਾਬ ਨਹੀਂ, ਸਤਿਆ ਦੀ ਭਗਤੀ ਪੀ। ਸ਼ਰਾਬ ਤੇਰੇ ਸਰੀਰ ਨੂੰ ਨਸ਼ਟ ਕਰਦੀ ਹੈ, ਪਰ ਭਗਤੀ ਤੇਰੇ ਮਨ ਅਤੇ ਆਤਮਾ ਨੂੰ ਸ਼ੁੱਧ ਕਰਦੀ ਹੈ। ਗੁਰੂ ਜੀ ਦੀਆਂ ਗੱਲਾਂ ਸੁਣ ਕੇ ਮਲੂਕ ਦਾਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਚਮਕ ਪੈਦਾ ਹੋਈ। ਉਸਨੇ ਗੁਰੂ ਜੀ ਦੇ ਪੈਰੀਂ ਝੁਕ ਕੇ ਕਿਹਾ, ਗੁਰੂ ਜੀ, ਮੈਂ ਆਪਣੀ ਜ਼ਿੰਦਗੀ ਸੁਧਾਰਨਾ ਚਾਹੁੰਦਾ ਹਾਂ। ਮੈਨੂੰ ਰਾਹ ਦਿਖਾਓ। ਗੁਰੂ ਜੀ ਨੇ ਉਸ ਨੂੰ ਸਿੱਖਿਆ ਦਿੱਤੀ, ਮਲੂਕ ਦਾਸ, ਸਭ ਤੋਂ ਪਹਿਲਾਂ ਸ਼ਰਾਬ ਨੂੰ ਛੱਡ। ਆਪਣੇ ਮਨ ਨੂੰ ਸ਼ੁੱਧ ਕਰਨ ਲਈ ਸਵੇਰੇ ਅਤੇ ਸ਼ਾਮ ਨੂੰ ਵਾਹਿਗੁਰੂ ਦਾ ਜਾਪ ਕਰ। ਸੱਚੇ ਮਨ ਨਾਲ ਸੇਵਾ ਕਰ ਅਤੇ ਸੰਗਤ ਵਿੱਚ ਬੈਠ। ਜਦੋਂ ਤੂੰ ਸੰਗਤ ਵਿੱਚ ਬੈਠੇਂਗਾ, ਤਾਂ ਤੇਰੇ ਅੰਦਰ ਸਕਾਰਾਤਮਕਤਾ ਆਵੇਗੀ। ਮਲੂਕ ਦਾਸ ਨੇ ਗੁਰੂ ਜੀ ਦੀ ਸਿੱਖਿਆ ਨੂੰ ਆਪਣੇ ਦਿਲ ਵਿੱਚ ਉਤਾਰ ਲਿਆ। ਉਸਨੇ ਉਸੇ ਦਿਨ ਸ਼ਰਾਬ ਨੂੰ ਹੱਥ ਨਹੀਂ ਲਾਇਆ। ਅਗਲੇ ਦਿਨ ਉਹ ਸਵੇਰੇ ਉੱਠਿਆ ਅਤੇ ਗੁਰੂ ਜੀ ਦੀ ਸੰਗਤ ਵਿੱਚ ਜਾ ਕੇ ਬੈਠ ਗਿਆ। ਗੁਰੂ ਜੀ ਨੇ ਉਸ ਨੂੰ ਸਿੱਖਿਆ ਦਿੱਤੀ ਕਿ ਸਤਿਆ ਦਾ ਮਾਰਗ ਸਹਿਜਤਾ ਅਤੇ ਸਮਰਪਣ ਦਾ ਮਾਰਗ ਹੈ। ਮਲੂਕ ਦਾਸ ਨੇ ਗੁਰੂ ਜੀ ਦੀ ਸਿੱਖਿਆ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ। ਉਸਨੇ ਸ਼ਰਾਬ ਛੱਡ ਦਿੱਤੀ, ਸਵੇਰੇ ਸ਼ਾਮ ਵਾਹਿਗੁਰੂ ਦਾ ਜਾਪ ਸ਼ੁਰੂ ਕੀਤਾ ਅਤੇ ਸੰਗਤ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਦਿਨ ਬਦਲਦੇ ਗਏ ਅਤੇ ਮਲੂਕ ਦਾਸ ਦੀ ਜ਼ਿੰਦਗੀ ਵਿੱਚ ਅਜੀਬ ਜਿਹੀ ਸਕਾਰਾਤਮਕਤਾ ਆਉਣ ਲੱਗੀ। ਪਿੰਡ ਵਾਲੇ, ਜੋ ਪਹਿਲਾਂ ਉਸ ਨੂੰ ਨਫ਼ਰਤ ਨਾਲ ਦੇਖਦੇ ਸਨ, ਹੁਣ ਹੈਰਾਨ ਸਨ। ਉਹਨਾਂ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਇਹ ਵਹੀ ਮਲੂਕ ਦਾਸ ਹੈ ਜੋ ਕਦੇ ਸ਼ਰਾਬ ਦੇ ਨਸ਼ੇ ਵਿੱਚ ਝਗੜੇ ਕਰਦਾ ਸੀ। ਮਲੂਕ ਦਾਸ ਦੀ ਪਤਨੀ ਅਤੇ ਬੱਚਿਆਂ ਦੇ ਚਿਹਰਿਆਂ ਤੇ ਵੀ ਖੁਸ਼ੀ ਵਾਪਸ ਆ ਗਈ। ਮਲੂਕ ਦਾਸ ਹੁਣ ਹਰ ਰੋਜ਼ ਸੰਗਤ ਵਿੱਚ ਜਾਂਦਾ, ਸੇਵਾ ਕਰਦਾ ਅਤੇ ਗੁਰੂ ਜੀ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਅਪਣਾਉਂਦਾ। ਕੁਝ ਸਮੇਂ ਬਾਅਦ ਮਲੂਕ ਦਾਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ।
ਉਹ ਹੁਣ ਇੱਕ ਸ਼ਰਾਬੀ ਨਹੀਂ ਸੀ, ਸਗੋਂ ਇੱਕ ਸਾਧੂ ਬਣ ਗਿਆ ਸੀ, ਜੋ ਗੁਰੂ ਜੀ ਦੀਆਂ ਸਿੱਖਿਆਵਾਂ ਨੂੰ ਫੈਲਾਉਂਦਾ ਸੀ। ਪਿੰਡ ਵਾਲੇ ਉਸ ਨੂੰ ਸਾਧੂ ਮਲੂਕ ਦਾਸ ਕਹਿਣ ਲੱਗੇ। ਉਸ ਦੀ ਜ਼ਿੰਦਗੀ ਦੀ ਇਹ ਤਬਦੀਲੀ ਗੁਰੂ ਜੀ ਦੀ ਕਿਰਪਾ ਦਾ ਅਜੀਬ ਜਿਹਾ ਚਮਤਕਾਰ ਸੀ। ਸੰਗਤ ਜੀ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਦੀ ਕਿਰਪਾ ਨਾਲ ਕੋਈ ਵੀ ਵਿਅਕਤੀ ਆਪਣੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਮਲੂਕ ਦਾਸ ਵਰਗਾ ਸ਼ਰਾਬੀ, ਜਿਸ ਨੂੰ ਸਮਾਜ ਨੇ ਛੱਡ ਦਿੱਤਾ ਸੀ, ਗੁਰੂ ਜੀ ਦੀ ਇੱਕ ਨਜ਼ਰ ਅਤੇ ਇੱਕ ਸ਼ਬਦ ਨਾਲ ਸਾਧੂ ਬਣ ਗਿਆ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਸਾਡੇ ਅੰਦਰ ਸਭ ਦੇ ਵਿੱਚ ਪਰਮਾਤਮਾ ਦੀ ਜੋਤ ਹੈ। ਸਾਨੂੰ ਸਿਰਫ ਉਸ ਜੋਤ ਨੂੰ ਪਛਾਣਨ ਦੀ ਲੋੜ ਹੈ। ਗੁਰੂ ਜੀ ਦੀਆਂ ਸਿੱਖਿਆਵਾਂ ਸਾਨੂੰ ਸਹਿਜਤਾ, ਸਮਰਪਣ ਅਤੇ ਸਤਿਆ ਦਾ ਮਾਰਗ ਸਿਖਾਉਂਦੀਆਂ ਹਨ। ਗੁਰੂ ਜੀ ਦੀ ਇੱਕ ਸਿੱਖਿਆ ਸੀ, ਚਿੰਤਾ ਤਾਕੀ ਕੀਜੀਏ ਜੋ ਅਨਹੋਨੀ ਹੋਏ। ਅਰਥਾਤ ਚਿੰਤਾ ਉਸ ਚੀਜ਼ ਦੀ ਕਰੋ ਜੋ ਅਸੰਭਵ ਹੋਵੇ, ਪਰ ਜਦੋਂ ਗੁਰੂ ਦੀ ਕਿਰਪਾ ਹੋਵੇ ਤਾਂ ਕੁਝ ਵੀ ਅਸੰਭਵ ਨਹੀਂ। ਮਲੂਕ ਦਾਸ ਦੀ ਜ਼ਿੰਦਗੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਜੇ ਅਸੀਂ ਸੱਚੇ ਦਿਲ ਨਾਲ ਗੁਰੂ ਦੀ ਸ਼ਰਨ ਵਿੱਚ ਜਾਈਏ, ਤਾਂ ਸਾਡੀ ਜ਼ਿੰਦਗੀ ਵਿੱਚ ਵੀ ਚਮਤਕਾਰ ਹੋ ਸਕਦੇ ਹਨ। ਸੰਗਤ ਜੀ, ਇਹ ਸੀ ਸ੍ਰੀ Guru Tegh Bahadur Ji ਦੀ ਅਨੋਖੀ ਕਹਾਣੀ, ਜਿਸ ਵਿੱਚ ਉਹਨਾਂ ਨੇ ਇੱਕ ਸ਼ਰਾਬੀ ਨੂੰ ਸਾਧੂ ਬਣਾ ਦਿੱਤਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਦੀ ਕਿਰਪਾ ਨਾਲ ਕੋਈ ਵੀ ਅਸੰਭਵ ਕੰਮ ਸੰਭਵ ਹੋ ਸਕਦਾ ਹੈ। ਸਾਡੇ ਜੀਵਨ ਵਿੱਚ ਵੀ ਕਈ ਵਾਰ ਅਜਿਹੀਆਂ ਸਥਿਤੀਆਂ ਆਉਂਦੀਆਂ ਹਨ ਜਦੋਂ ਅਸੀਂ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਹਾਂ, ਪਰ ਗੁਰੂ ਜੀ ਦੀਆਂ ਸਿੱਖਿਆਵਾਂ ਸਾਨੂੰ ਦੱਸਦੀਆਂ ਹਨ ਕਿ ਸਾਡੇ ਅੰਦਰ ਵੀ ਉਹੀ ਜੋਤ ਹੈ ਜੋ ਸੰਤਾਂ ਅਤੇ ਸਾਧੂਆਂ ਦੇ ਦਿਲਾਂ ਵਿੱਚ ਹੁੰਦੀ ਹੈ। ਸਾਨੂੰ ਸਿਰਫ ਆਪਣੇ ਮਨ ਨੂੰ ਸ਼ੁੱਧ ਕਰਨ ਦੀ ਅਤੇ ਸਤਿਆ ਦੇ ਮਾਰਗ ਤੇ ਚੱਲਣ ਦੀ ਲੋੜ ਹੈ। ਸੰਗਤ ਜੀ, ਜੇ ਇਸ ਕਹਾਣੀ ਨੇ ਤੁਹਾਡੇ ਦਿਲ ਨੂੰ ਛੂਹਿਆ ਹੈ, ਤਾਂ ਆਪਣੇ ਵਿਚਾਰ ਸਾਡੇ ਨਾਲ ਕਮੈਂਟ ਸੈਕਸ਼ਨ ਵਿੱਚ ਸਾਂਝੇ ਕਰੋ। ਤੁਹਾਨੂੰ ਇਸ ਕਹਾਣੀ ਵਿੱਚੋਂ ਕੀ ਸਿੱਖਿਆ ਮਿਲੀ? ਕੀ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਕੋਈ ਅਜਿਹਾ ਪਲ ਅਨੁਭਵ ਕੀਤਾ ਹੈ ਜਦੋਂ ਗੁਰੂ ਦੀ ਕਿਰਪਾ ਨੇ ਤੁਹਾਡੀ ਜ਼ਿੰਦਗੀ ਬਦਲ ਦਿੱਤੀ? ਸਾਡੇ ਨਾਲ ਸਾਂਝਾ ਕਰੋ। ਅਤੇ ਹਾਂ, ਜੇ ਤੁਸੀਂ ਸਾਡੇ ਚੈਨਲ ਗੁਰੂ ਮਰਿਆਦਾ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਅੱਜ ਹੀ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ, ਤਾਂ ਜੋ ਤੁਹਾਨੂੰ ਸਾਡੀਆਂ ਅਗਲੀਆਂ ਵੀਡੀਓਜ਼ ਦੀ ਸੂਚਨਾ ਮਿਲਦੀ ਰਹੇ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਗੁਰੂ ਜੀ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਅਪਣਾਓ ਅਤੇ ਆਪਣੀ ਜ਼ਿੰਦਗੀ ਨੂੰ ਸੁਖਮਈ ਬਣਾਓ। ਆਪਣੇ ਪਰਿਵਾਰ ਅਤੇ ਦੋਸਤਾਂ ਨਾਲ ਇਸ ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਹੋਰ ਲੋਕ ਵੀ ਗੁਰੂ ਜੀ ਦੀ ਇਸ ਪ੍ਰੇਰਨਾਦਾਇਕ ਕਹਾਣੀ ਤੋਂ ਸਿੱਖ ਸਕਣ। ਅੰਤ ਵਿੱਚ ਅਸੀਂ ਸਿਰਫ ਇੱਕ ਹੀ ਗੱਲ ਕਹਿਣਾ ਚਾਹਾਂਗੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ੍ਰੀ ਅਕਾਲ।